ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019800। ਸਤਿ ਸ਼੍ਰੀ ਅਕਾਲ ਵੀਰੇ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਵੀਰੇ। ਨਾਮ ਅਕਬਰ ਸਿੰਘ, ਪਿੰਡ ਸਿਹਨਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਪਿੰਡ ਸਿਹਨਾ।
ਹਾਂਜੀ।
ਤੇ ਮੋਬਾਈਲ ਨੰਬਰ ਆਪਣਾ?
90414 83135।
90414 83135।
83135।
ਤੇ ਅੱਜ ਆਪਾਂ ਚਾਰ ਤਿੰਨ ਪਾਲ ਕੱਟੇ ਤੇ ਇੱਕ ਵੱਡੀ ਝੋਟੀ, ਚਾਰ ਨਗ ਵਿਕਾਊ ਆਪਣੇ ਕੋਲ ਹਨਾ। ਇੱਕ ਵਿੱਚ ਹੈਗਾ ਨੀਲੀ ਰਾਵੀ ਦਾ ਨਗੀਨਾ।
ਹਾਂਜੀ।
ਪਹਿਲੇ ਨੰਬਰ ਤੇ ਆਪਾਂ ਵੱਡੀ ਝੋਟੀ ਸ਼ੁਰੂ ਕਰਦੇ ਆਂ। ਕਿੰਨੀ ਕੁ ਉਮਰ ਹੋਊ ਲਗਭਗ ਇਹਦੀ?
ਇਹਦੀ 2 ਸਾਲਾਂ ਦੇ ਕਰੀਬ ਉਮਰ ਹੈਗੀ ਹੈ ਜੀ।
ਦੰਦ ਤਾਂ ਨਹੀਂ ਤੋੜਿਆ ਜੇ?
ਦੰਦ ਦੰਦੋਂ ਖੀਰੀ ਹੈ ਜੀ।
ਠੀਕ ਹੈ, ਤੇ ਰੇਟ ਇਹਦਾ ਕੀ ਰੱਖਿਆ ਆਪਾਂ?
ਇਹਦਾ 37,000 ਰੁਪਏ ਰੇਟ ਹੈ ਜੀ।
ਮਾਨਤਾਨ ਹੋ ਜਾਊਗਾ?
ਹਾਂਜੀ, ਹੋ ਜੂਗਾ ਜੀ।
ਤੋਰ ਦੀ ਬਾਹਰ ਨੂੰ ਉਹਨੂੰ। ਸੋ ਵੀਰੋ 37,000 ਰੁਪਇਆ ਰੇਟ ਆ। ਸਿੰਗ ਆਪਾਂ ਕੱਟੀ ਨਹੀਂ ਕਹਿ ਸਕਦੇ, ਉਹਨੂੰ ਝੋਟੀ ਕਹਿ ਸਕਦੇ ਆ। ਸੋਹਣਾ ਸਿੰਗ ਮੁੜਿਆ ਵਾ, ਲਗਭਗ ਮਹੀਨਾ 2 ਮਹੀਨੇ ਦੀ ਹੋਰ ਗੌਰ ਹੋ ਜੇ ਤੇ ਝੋਟੀ ਬਿਲਕੁਲ ਬਾਸ ਲੱਗਣ ਦੇ ਕਾਬਲ ਆ ਜਮਾ। ਵੱਡਾ ਕੱਦ ਕਾਠਾ ਤੇ ਪਿੱਠ ਪੁੱਠ ਦੇ ਬਣਤਰ ਦੇਖੋ, ਰਾਜੀ ਚੰਗੀ ਸਮੀ ਬੜੀ ਵੀ। ਸੋ ਥਣ ਵਗੈਰਾ ਨੇੜ ਤੋਂ ਦੇਖ ਸਕਦੇ ਹੋ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ, ਖੜੀ ਪਿੱਠ ਦੀ ਝੋਟੀ ਹੈਗੀ। ਤੇ ਉਮਰ ਅੰਦਾਜ਼ਾ 2 ਸਾਲ ਤੋਂ ਥੱਲੇ ਥੱਲੇ ਦੀ ਉਮਰ ਆ ਸਾਰੀ ਹਨਾ। ਤੇ ਰੇਟ 37,000, ਮਾਨਤਾਨ ਹੋ ਜੂ ਮਾੜਾ ਮੋਟਾ ਵਿੱਚੋਂ।
ਹਾਂਜੀ ਹਾਂਜੀ, ਹੋ ਜੂਗਾ ਜੀ।
ਸੋ 37,000 ਦੇ ਵਿੱਚੋਂ ਥੋੜਾ ਬਹੁਤਾ ਮਾਨਤਾਨ ਹੋ ਜੂ। ਕੱਟੀ ਪੂਰੀ ਚੰਗੀ ਆ, ਫੁੱਲ ਸਾਈਜ਼ ਦੇ ਵਿੱਚ ਆ, ਜਦੋਂ ਤਿਆਰ ਹੋ ਗਈ ਸੋਹਣੀ ਮੰਨ ਕੇ ਜਦੋਂ ਕੀਮਤ ਬਣਾਉਣੀ ਜਾਣੇ। ਤੇ ਸਾਈਜ਼ ਵਗੈਰਾ ਪੂਰਾ ਓਕੇ ਆ, ਸਾਫ ਸੁਥਰਾ। ਕੱਦ ਦੇਖੋ, ਕੱਦ ਬਹੁਤ ਜ਼ਿਆਦਾ ਆ, ਕਿਸੇ ਪਾਸੋਂ ਝੋਟੀ ਹੱਥ ਧਰਾਣੀ। ਸੋ ਝੋਲੀ ਦੇਖ ਸਕਦੇ ਥੱਲੇ ਤੋਂ, ਬਿਲਕੁਲ ਇੱਕ ਨੰਬਰ ਝੋਲੀ। ਅੱਗੇ 2 ਨੰਬਰ ਜਿਹੜੀ ਕੱਟੀ ਆਪਾਂ ਇਹ ਦੇਖੀ ਜਾਂਦੇ, ਨਿੱਕੀ ਕੱਟੀ, ਇਹਦੀ ਅੰਦਾਜ਼ਾ ਉਮਰ ਕਿੰਨੀ ਕੁ ਹੋਊਗੀ?
ਇਹਦੀ 11 ਕੁ ਮਹੀਨੇ ਉਮਰ ਦੱਸਿਆ ਜੀ।
11 ਕੁ ਮਹੀਨੇ।
ਹਾਂਜੀ।
ਇਹਦਾ ਰੇਟ ਆਪਾਂ ਕੀ ਰੱਖਿਆ?
ਇਹਦਾ 16,500 ਰੁਪਏ ਦੀ ਦੇ ਦਾਂਗੇ ਜੀ।
16.5। ਧੋਰਦੀ ਇਹਨੂੰ ਵੀ 16,500 ਦੀ ਕੱਟੀ ਆਪਾਂ ਦੇ ਦਾਂਗੇ। ਸਿੰਗ ਸੋਹਣਾ ਮੋੜਦੀ ਆਉਂਦੀ ਆ। ਤੇ ਦੇਖੋ ਮੂੰਹ ਮੱਥਾ ਨਾ ਮਾਤਰ ਮਾੜੀ ਜਿਹੀ ਮੱਥੇ ਤੇ ਫੁੱਲੀ ਆ। ਤੇ ਬਾਕੀ ਪਿੱਠ ਪੁੜੇ ਦੇਖੋ ਖੜੀ ਪਿੱਠ ਦੀ, ਤੇ ਝੋਲੀ ਦੇਖ ਸਕਦੇ ਨੇੜੇ ਤੋਂ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ, ਚੰਗੀ ਰਾਜੀ ਸਮੀ ਪਲੀ ਵੀ ਕੱਟੀ ਆ। ਸੋ ਝੋਲੀ ਦੇਖੋ, ਬਹੁਤ ਜ਼ਿਆਦਾ ਪੋਲੀ ਝੋਲੀ ਦੀ ਕੱਟੀ ਆ, ਥਣ ਚਾਰੇ ਨਿਖੜਵੇਂ ਸਾਫ ਸੁਥਰੇ। ਇਹਦੀ ਕੀਮਤ ਕਰੀ ਆਪਾਂ 16,500 ਹਨਾ।
ਹਾਂਜੀ।
ਸੋ 16,500 ਰੁਪਏ ਇਸ ਕੱਟੀ ਦੀ ਕੀਮਤ ਆ। ਤੇ ਸੋਹਣੀ ਆਉਣਾ ਟਾਈਮ 'ਚ ਇਹਨੇ ਝੋਟੀ ਬਣਨਾ, ਸਿੰਗ ਸੋਹਣਾ ਮੋੜਦੀ ਤੁਰੀ ਆਉਂਦੀ ਆ। ਤੇ ਅੱਗੇ ਆਪਾਂ ਨੀਲੀ ਰਾਵੀ ਦੀ ਕੱਟੀ ਦੇਖੀ ਜਾਂਦੇ ਆ, ਇਹਦੀ ਉਮਰ ਕਿੰਨੀ ਕਾ?
ਇਹ ਮੰਨ ਕੇ ਚੱਲੋ ਸਾਲ ਕੁ ਦੀ ਹੈ ਜੀ।
ਸਾਲ ਕੁ ਦੀ ਕੱਟੀ ਆ। ਤੇ ਮੱਝ ਆਪਾਂ ਦੇਖੀ ਸੀ ਮਾਲਕਾਂ ਦੇ ਘਰੇ,
ਹਾਂਜੀ, ਉਹ ਨੀਲੀ ਰਾਵੀ ਦੀ ਸੀ ਜੀ ਮੱਝ।
ਚੰਗੀ ਮੈਂਹ ਸੀ ਵਧੀਆ ਹਨਾ।
ਹਾਂ, ਵਧੀਆ ਮੈਂ।
ਤੇ ਸਾਲ ਕੁ ਦੀ ਕੱਟੀ ਆ। ਤੇ ਮੂੰਹ ਮੱਥਾ ਦੇਖੋ, ਅੱਖਾਂ ਦੋਨੇ ਮਣਕਣੀਆਂ ਹਨਾ।
ਹਾਂਜੀ ਹਾਂਜੀ।
ਸੋ ਅੱਖਾਂ ਮਣਕਣੀਆਂ ਤੇ ਪੈਰਾਂ ਦੇ ਨਿਸ਼ਾਨ। ਤੇ ਝੋਲੀ ਦੇਖੋ ਜੀ, ਝੋਲੀ ਬਹੁਤ ਚੰਗੀ ਹੈਗੀ। ਇਹਦਾ ਭਾਅ ਆਪਾਂ ਕੀ ਰੱਖਿਆ?
ਇਹਦਾ 17,500 ਦੀ ਦੇ ਦਾਂਗੇ ਜੀ।
ਠੀਕ ਆ, ਮਾਨਤਾਨ ਹੋ ਜੂ ਮਾੜਾ ਮੋਟਾ।
ਹਾਂਜੀ ਹਾਂਜੀ।
ਤੋਰ ਦੀ ਬਾਹਰ ਨੂੰ। ਸੋ ਤੀਜੇ ਨੰਬਰ ਤੇ ਆਪਾਂ ਕੱਟੀ ਦੇਖ ਸਕਦੇ ਹੋ, 17,500 ਰੁਪਏ ਦੀ ਕੀਮਤ ਆ। ਤੇ ਸਾਲ ਕੁ ਦੇ ਆਸ-ਪਾਸ ਦੀ ਇਹਦੀ ਉਮਰ ਆ ਕੱਟੀ ਦੀ। ਅੱਖ ਮਣਕਣੀ ਆ, ਮੱਥੇ ਤੇ ਫੁੱਲੀ ਤੇ ਸਿੰਗ ਉੱਪਰ ਤੋਂ ਲੱਗ ਗਈ ਮੋੜ ਲੈ ਚੱਲ ਬੰਨ੍ਹਦੇ ਨੂੰ। ਤੇ ਪੈਰਾਂ ਤੇ ਨਿਸ਼ਾਨ ਹੈਗੇ ਆ, ਪਿਓਰ ਨੀਲੀ ਰਾਵੀ ਚ ਆ ਗਈ। ਤੇ ਬਾਕੀ ਪਿੱਠ ਦੇਖੋ ਕੱਟੀ ਦੀ ਬਹੁਤ ਚੰਗੀ ਹਾਲਤ ਆ, ਬੱਚਾ ਹੀ ਆ, ਸਾਲ ਦੀ ਏਜ ਆ, ਸੋਹਣੀ ਝੋਟੀ ਬਣਨ ਵਾਲੀ ਆਉਣ ਟਾਈਮ ਦੇ ਵਿੱਚ। ਅੱਗੇ ਆਪਾਂ ਚੌਥੇ ਨੰਬਰ ਤੇ ਵੀਰੇ ਕੱਟੀ ਦੇਖੀ ਜਾਂਦੇ, ਇਹਦੀ ਉਮਰ ਕਿੰਨੀ ਕੁ ਹੋਊਗੀ?
ਇਹਦੀ 13 ਮਹੀਨੇ ਉਮਰ ਦੱਸਿਆ ਜੀ।
13 ਮਹੀਨੇ।
ਹਾਂਜੀ।
ਤੇ ਝੋਲੀ ਝਾਲੀ ਚੰਗੀ ਹੈ ਵਧੀਆ।
ਪੂਰੀ ਪੂਰੀ ਜੀ।
ਤੇ ਝੋਲੀ ਵਗੈਰਾ ਦੇਖੋ, ਚੰਗੀ ਪੋਲੀ ਝੋਲੀ ਦੀ ਹਨਾ। ਤੇ ਇਹਦਾ ਰੇਟ ਆਪਾਂ ਕੀ ਰੱਖਿਆ?
ਇਹਦਾ 23,000 ਰੁਪਏ ਰੇਟ ਹੈ ਜੀ।
ਤੋਰ ਦੀ ਕਿਹੜਾ ਇਹਦਾ ਵੀ ਕਢਾ ਦੇ। ਸੋ ਚੌਥੇ ਨੰਬਰ ਤੇ ਕੱਟੀ, 23,000 ਰੁਪਿਆ ਇਹਦੀ ਕੀਮਤ ਆ। ਸੋ ਦੇਖੋ ਸਿੰਗ ਮੂੰਹ ਮੱਥਾ ਕੱਟੀ ਸੋਹਣਾ ਮੋੜਦੀ ਆਉਂਦੀ ਆ ਤੇ ਰਾਜੀ ਸਮੀ ਪਲੀ ਵੀ, ਪਿੱਠ ਪੁੱਠ ਦੀ ਬਣਤਰ ਦੇਖੋ, ਸਾਫ ਸੁਥਰੀ ਚੰਗੀ ਝੋਲੀ ਦੀ, ਰਾਜੀ ਸਮੀ ਪਲੀ ਵੀ। ਸੋ ਆਪਾਂ ਚਾਰ ਪਾਲਕ ਕੱਟੀਆਂ ਦਿਖਾ ਦੇ, ਇੱਕ ਨੀਲੀ ਰਾਵੀ ਦੀ ਤੇ ਇੱਕ ਵੱਡੀ ਤੇ ਛੋਟੀਆਂ ਕੱਟੀਆਂ। ਪਿੰਡ ਸਿਹਨਾ, ਜਿਲਾ ਬਰਨਾਲਾ। ਨੰਬਰ ਬੋਲ ਦੀ ਦੁਬਾਰੇ ਆਪਣਾ।
90414 83135 ਜੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।